ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਦਮਿਕ ਕੌਂਸਲ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਵਿਦਿਆਰਥੀਆਂ ਵਿੱਚ ਨੈਤਿਕ ਕਦਰਾਂ ਕੀਮਤਾਂ ਦੀ ਪ੍ਰਫੁੱਲਤਾ ਹਿੱਤ ਹਰ ਸਾਲ ਕਾਲਜ ਵਿਦਿਆਰਥੀਆਂ ਦਾ ਦੇਸ਼ ਪੱਧਰ 'ਤੇ ਨੈਤਿਕ ਸਿੱਖਿਆ ਇਮਤਿਹਾਨ ਦਾ ਆਯੋਜਨ ਕੀਤਾ ਜਾਂਦਾ ਹੈ। ਇਸ ਸਾਲ ਮਿਤੀ 24 ਅਕਤੂਬਰ 2024, ਦਿਨ ਵੀਰਵਾਰ ਨੂੰ ਨੈਤਿਕ ਸਿੱਖਿਆ ਇਮਤਿਹਾਨ ਲਿਆ ਜਾ ਰਿਹਾ ਹੈ। ਇਹ ਇਮਤਿਹਾਨ ਮਾਰਗ ਮੋਤੀ ਪੁਸਤਕ ਵਿੱਚੋਂ ਲਿਆ ਜਾਵੇਗਾ। ਪੁਸਤਕ ਦੀ ਭੇਟਾ 50 ਰੁਪਏ ਅਤੇ ਦਾਖਲਾ ਫੀਸ 30 ਰੁਪਏ ਹੈ। ਪੇਪਰ ਦਾ ਮਾਧਿਅਮ ਵਿਦਿਆਰਥੀ ਦੀ ਚੋਣ ਅਨੁਸਾਰ ਪੰਜਾਬੀ, ਹਿੰਦੀ ਜਾਂ ਅੰਗਰੇਜ਼ੀ ਹੋ ਸਕਦਾ ਹੈ। ਮਾਰਗ ਮੋਤੀ ਪੁਸਤਕ ਪੰਜਾਬੀ, ਹਿੰਦੀ ਅਤੇ ਅੰਗਰੇਜ਼ੀ ਵਿੱਚ ਉਪਲਬਧ ਹੈ। ਪ੍ਰਸ਼ਨ ਪੱਤਰ 100 ਅੰਕਾਂ ਦਾ ਹੋਵੇਗਾ। ਪ੍ਰਸ਼ਨ ਪੱਤਰ ਵਿੱਚ 100 ਸਵਾਲ ਪੁੱਛੇ ਜਾਣਗੇ, ਜਿਨ੍ਹਾਂ ਦੇ ਜਵਾਬ ਵਿਦਿਆਰਥੀ ਨੇ OMR ਉੱਤਰ ਕਾਪੀ ਰਾਹੀਂ ਚਾਰ ਉੱਤਰਾਂ ਵਿੱਚੋਂ ਸਹੀ ਦੀ ਚੋਣ ਕਰਕੇ ਦੇਣੇ ਹੋਣਗੇ। ਪੇਪਰ ਹੱਲ ਕਰਨ ਦਾ ਸਮਾਂ 60 ਮਿੰਟ ਹੋਵੇਗਾ। ਇਮਤਿਹਾਨ ਸੈਂਟਰ ਉਸ ਕਾਲਜ ਵਿੱਚ ਬਣੇਗਾ ਜਿਸ ਵਿੱਚ ਘੱਟੋ ਘੱਟ 20 ਵਿਦਿਆਰਥੀ ਪੇਪਰ ਵਿੱਚ ਸ਼ਾਮਲ ਹੋਣਗੇ। ਦਾਖਲਾ ਭੇਜਣ ਦੀ ਅੰਤਮ ਮਿਤੀ 7 ਅਕਤੂਬਰ 2024 ਹੈ। ਵਧੇਰੇ ਜਾਣਕਾਰੀ ਲਈ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੀ ਸਾਈਟ www.ggssc.net 'ਤੇ ਵਿਜ਼ਿਟ ਕੀਤਾ ਜਾ ਸਕਦਾ ਹੈ। ਆਓ ਆਪਣਾ ਫਰਜ਼ ਪਛਾਣੀਏ, ਨਰੋਏ ਸਮਾਜ ਦੀ ਸਿਰਜਣਾ ਵਿੱਚ ਯੋਗਦਾਨ ਪਾਉਂਦਿਆਂ ਨੈਤਿਕ ਸਿੱਖਿਆ ਇਮਤਿਹਾਨ ਵਿੱਚ ਆਪਣੇ ਕਾਲਜ ਦੇ ਵੱਧ ਤੋਂ ਵੱਧ ਵਿਦਿਆਰਥੀਆਂ ਦੀ ਸ਼ਮੂਲੀਅਤ ਕਰਵਾਈਏ। ਧੰਨਵਾਦ।